Dhillon ji, Medical Practitioner Union, Doctor Kashmir Singh ji. ਮੈਂ ਬੇਨਤੀ ਕਰੂੰਗਾ ਜਿਹੜੇ ਵਪਾਰੀ ਪਲੀਜ਼ ਆਪਦੀ ਜਗ੍ਹਾ ਲੈਣ ਤੇ ਆਪਾਂ ਜਿਹੜੀ ਸ਼ੋਰ ਹੈ, ਪਲੀਜ਼ ਸਾਰੇ ਆਪਦੀ ਆਪਦੀ ਜਗ੍ਹਾ ਲੈ ਲੈਣ।
ਹੈਲੋ।
ਕਸ਼ਮੀਰ ਸਿੰਘ ਜੀ।
ਹਾਂਜੀ, ਮੈਂ ਡਾਕਟਰ ਕਸ਼ਮੀਰ ਸਿੰਘ ਢਿੱਲੋਂ, ਜ਼ਿਲ੍ਹਾ ਪ੍ਰਧਾਨ ਮੈਡੀਕਲ ਪ੍ਰੈਕਟੀਸ਼ਨਰ ਐਸੋਸੀਏਸ਼ਨ ਪੰਜਾਬ। ਅਸੀਂ ਸਾਡੀ ਜਿਹੜੇ ਤਕਰੀਬਨ 1963 ਤੋਂ ਰਜਿਸਟ੍ਰੇਸ਼ਨ ਬੰਦ ਹੈ, ਜੋ ਸਾਨੂੰ ਪਹਿਲਾਂ ਤਜਰਬੇ ਦੇ ਆਧਾਰ ਤੇ ਦਿੱਤੀ ਜਾਂਦੀ ਸੀ। ਪਿਛਲੇ 2017 ਦੇ ਚੋਣ ਮੈਨੀਫੈਸਟੋ ਵਿੱਚ ਅਕਾਲੀ ਦਲ ਅਤੇ ਕਾਂਗਰਸ ਨੇ ਵੀ ਸਾਡੇ ਮਸਲੇ ਪਹਿਲ ਦੇ ਆਧਾਰ ਤੇ ਹੱਲ ਕਰਨ ਦਾ ਸਾਡੇ ਨਾਲ ਵਾਅਦਾ ਕੀਤਾ ਸੀ। ਅਕਾਲੀ ਦਲ ਦੀ ਸਰਕਾਰ ਤਾਂ ਆਈ ਨਹੀਂ, ਕਾਂਗਰਸ ਦੀ ਸਰਕਾਰ ਨੇ ਤਕਰੀਬਨ ਸਮਾਂ 5 ਸਾਲੇ ਬੀਤ ਚੁੱਕੇ ਹੀ ਕਹਾਂਗੇ। ਆ 2 ਮਹੀਨਿਆਂ ਦੇ ਵਿੱਚ ਤਾਂ ਕੀ ਹੱਲ ਕਰਨੇ। ਅਸੀਂ ਉਹਨਾਂ ਨੂੰ ਹੁਣ ਮਿਲਣ ਦੀ ਕੋਸ਼ਿਸ਼ ਵੀ ਕੀਤੀ, ਚੰਨੀ ਸਾਹਿਬ ਨੇ ਸਾਨੂੰ ਮਿਲਣ ਦਾ ਕੋਈ ਟਾਈਮ ਨਹੀਂ ਦਿੱਤਾ। ਸੋ ਅਸੀਂ ਆਸ ਕਰਦੇ ਹਾਂ ਕਿ ਸਾਨੂੰ ਤਜਰਬੇ ਦੇ ਆਧਾਰ ਤੇ ਜਾਂ ਕੋਈ ਛੋਟਾ ਕੋਰਸ ਰੱਖ ਕੇ ਫਸਟ ਏਡ ਦਾ ਕਰਨ ਦਾ ਅਧਿਕਾਰ ਦਿੱਤਾ ਜਾਵੇ। ਅਸੀਂ ਪਿੰਡਾਂ ਦੇ ਵਿੱਚ ਗਰੀਬ ਬਸਤੀਆਂ ਅਤੇ ਪਿੰਡਾਂ ਤੇ ਸ਼ਹਿਰਾਂ ਦੀਆਂ ਗਰੀਬ ਬਸਤੀਆਂ ਜਾਂ ਗਰੀਬ ਲੋਕਾਂ ਦੀ ਸਸਤੇ ਦੇ ਵਿੱਚ ਸਿਹਤ ਸਹੂਲਤਾਂ ਪ੍ਰਦਾਨ ਕਰਦੇ ਹਾਂ ਔਰ ਪਿੰਡਾਂ ਦੇ ਲੋਕ ਸਾਨੂੰ ਪਸੰਦ ਵੀ ਕਰਦੇ ਆ। ਕਰੋਨਾ ਕਾਲ ਦੇ ਦੌਰਾਨ ਬੜੇ ਬੜੇ ਹਸਪੀਟਲਾਂ ਨੇ ਜਿੰਦੇ ਲਾਤੇ ਸੀ ਔਰ OPD ਬੰਦ ਸੀ। ਉਸ ਟਾਈਮ ਸਿਰਫ ਸਾਡੇ ਮੈਡੀਕਲ ਪ੍ਰੈਕਟੀਸ਼ਨਰ ਹੀ ਆਮ ਲੋਕਾਂ ਦੇ ਕੰਮ ਆਏ ਔਰ ਬੇਝਿਜਕ ਇਸ ਮੌਤ ਦੇ ਮੂੰਹ ਤੇ ਮੌਤ ਦੇ ਮੂੰਹ ਵਾਲੀ ਲੜਾਈ ਦੇ ਨਾਲ ਲੜਦੇ ਰਹੇ। ਇਸ ਕਾਰਜ ਨੂੰ ਦੇਖਦਿਆਂ ਸਾਡੇ ਹਲਕਾ ਵਿਧਾਇਕ ਨੇ ਸਾਨੂੰ ਮਾਣ ਪੱਤਰ ਵੀ ਪ੍ਰਦਾਨ ਕੀਤੇ ਸਾਡੀ ਜਥੇਬੰਦੀ ਦੇ ਸਾਰੇ ਮੈਂਬਰਾਂ ਨੂੰ। ਮੈਂ ਇਹ ਆਸ ਕਰਦਾ ਕਿ ਜਿਸ ਤਰ੍ਹਾਂ ਤੁਸੀਂ ਦੂਜੇ ਵਰਗਾਂ ਨੂੰ ਗਰੰਟੀਆਂ ਦਿੰਦੇ ਹੋ, ਚੋਣ ਮੈਨੀਫੈਸਟੋ ਦੇ ਵਿੱਚ ਪਾਉਂਦੇ ਹੋ, ਉਸੇ ਤਰ੍ਹਾਂ ਸਾਡੇ ਮਸਲਾ ਹੱਲ ਕਰਨ ਦੇ ਲਈ ਗਰੰਟੀ ਪਾ ਕੇ ਸਾਡੇ ਮਸਲੇ ਨੂੰ ਕਿਸ ਆਧਾਰ ਦੇ ਨਾਲ, ਕਿਸ ਤਰਜ਼ ਤੇ ਤੁਸੀਂ ਹੱਲ ਕਰਦੇ ਹੋ, ਇਹ ਸਾਨੂੰ ਗਰੰਟੀ ਆਪਣੇ ਚੋਣ ਮੈਨੀਫੈਸਟੋ ਵਿੱਚ ਦਿਓ।
ਪੰਜਾਬ ਦੇ ਵਿੱਚ ਘੱਟੋ ਘੱਟ 1.5 ਲੱਖ ਸਾਡੇ ਪ੍ਰੈਕਟੀਸ਼ਨਰ ਹੈਗੇ ਆ। ਅਸੀਂ 10 ਦਸੰਬਰ 2019 ਨੂੰ ਦਿੱਲੀ ਦੇ ਵਿੱਚ ਰੈਲੀ ਵੀ ਕੀਤੀ ਸੀ। ਉਹ ਬਹੁਤ ਭਰਵਾਂ ਇਕੱਠ ਹੋਇਆ। ਉਹਦੇ ਵਿੱਚ ਅਸੀਂ ਆਮ ਆਦਮੀ ਪਾਰਟੀ ਦੀ ਜੋ ਦਿੱਲੀ ਦੇ ਵਿੱਚ ਸਰਕਾਰ ਹੈ, ਉਹਦੇ ਨਾਲ ਕੰਟੈਕਟ ਕਰਨੇ ਦੀ ਵੀ ਕੋਸ਼ਿਸ਼ ਕੀਤੀ ਸੀ, ਲੇਕਿਨ ਸਾਡਾ ਕੰਟੈਕਟ ਨਹੀਂ ਹੋ ਸਕਿਆ। ਮੈਂ ਆਸ ਕਰਦਾ ਕਿ ਸਾਡੀਆਂ ਇਹਨਾਂ ਮੰਗਾਂ ਨੂੰ ਤੁਸੀਂ ਪਹਿਲ ਦੇ ਆਧਾਰ ਤੇ ਆਪਣੇ ਚੋਣ ਮੈਨੀਫੈਸਟੋ ਵਿੱਚ ਪਾਓਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਕਸ਼ਮੀਰ ਸਿੰਘ ਜੀ ਦਾ। ਨੈਕਸਟ ਬੁਲਾਰੇ ਨੇ ਸਾਡੇ ਮਹਿੰਦਰਪਾਲ ਸਿੰਘ ਖਾਲਸਾ ਜੀ।